ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਦੀ ਗੱਲ ਕਰੀਏ ਤਾਂ ਸੱਜਣੋ ਘਰਿਆਲਾ ਤੇ ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਜਾਂਦਾ। ਤੇ ਘਰਿਆਲੇ ਨਗਰ ਦੀਆਂ ਦੋ ਤੁਹਾਨੂੰ ਮੱਝਾਂ ਝੋਟੀਆਂ ਵਿਖਾਉਣ ਲੱਗੇ ਆ। ਇੱਕ ਬਿਲਕੁਲ ਜੇ ਕਹਿ ਦਈਏ ਨਾ ਸ਼ਾਹ ਕਾਲੀ, ਇੱਕ ਰੰਗ ਜਿਵੇਂ ਕਹਿ ਦਈਏ ਵੀ ਕਾਲੀ ਜਾਮਣ ਵਰਗੀ, ਤੇ ਇੱਕ ਆ ਗਈ ਗ੍ਰੈਡਡ ਮੱਝ। ਦੋਨੇ ਮਈਆਂ ਗੱਭਣਾਂ ਤੇ ਝੋਟੀ ਦਾ ਕੱਦ ਕਾਠ ਬਹੁਤ ਚੰਗਾ। ਤੇ ਆ ਵੀ ਮੈਂਹ ਸੱਜਣੋ ਜੇ ਦੁੱਧ ਵਾਲੇ ਪੱਖ ਤੋਂ ਵੇਖੀਏ ਤਾਂ ਪੂਰੀ ਚੰਗੀ ਆ। ਆਜੋ ਡਿਟੇਲ ਲੈਨੇ ਮਾਲਕ ਤੋਂ, ਉਦੋਂ ਬਾਅਦ ਆਪਾਂ ਚਲਾ ਕੇ ਵੇਹਨੇ, ਰੇਟ ਰੂਟ ਪੁੱਛਦੇ ਆ ਕੀ ਰੇਟ ਰਹਿਣਗੇ ਇਹਨਾਂ ਦੇ। ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਠਾਕ ਜੀ?
ਬਹੁਤ ਵਧੀਆ ਮਿਹਰਾਂ, ਤੁਸੀਂ ਸੁਣਾਓ?
ਵਧੀਆ, ਠੀਕ ਠਾਕ ਜੀ।
ਚੜ੍ਹਦੀ ਕਲਾ ਨਾ?
ਵਧੀਆ ਵਧੀਆ, ਆਨੰਦ ਵਧੀਆ ਵਧੀਆ।
ਤੇ ਆਪਣਾ ਨਾਂ ਕੀ ਹੈ ਜੀ?
ਜਗਰਾਜ ਸਿੰਘ।
ਜਗਰਾਜ ਸਿੰਘ।
ਹਾਂਜੀ, ਪਿੰਡ ਘਰਿਆਲਾ।
ਤੇ ਪਿੰਡ ਘਰਿਆਲਾ ਆ ਗਿਆ।
ਹਾਂਜੀ, ਤਹਿਸੀਲ ਪੱਟੀ,
ਤੇ ਜ਼ਿਲ੍ਹਾ ਤਰਨਤਾਰਨ ਆ ਗਿਆ। ਤੇ ਨੰਬਰ ਮੇਰੇ ਵੀਰ ਦਾ?
9592995392।
ਇੱਕ ਵਾਰੀ ਹੋਰ ਰਿਪੀਟ ਕਰੀਏ।
9592995392।
ਤੇ ਦੁੱਧ ਦੇ ਨਾਲ ਨਾਲ ਆਪਣਾ ਵਪਾਰ ਦਾ ਕੰਮ ਵੀ ਆ?
ਹਾਂਜੀ।
ਹਨਾ?
ਹਾਂਜੀ ਹਾਂਜੀ।
ਜ਼ਿਆਦਾ ਦੁੱਧ ਦਾ।
ਜ਼ਿਆਦਾ ਦੁੱਧ।
ਤੇ ਇੱਕ ਦੋ ਪਸ਼ੂ ਲਿਆ ਕੇ ਫੋਰ ਸੇਲ ਵਿਕਾਊ ਕਰਦੇ ਆ, ਹਨਾ?
ਹਾਂਜੀ।
ਵੀ ਜੇ ਚੰਗੀ ਮੈਂਹ ਮਿਲ ਗਈ ਜਾਂ ਚੰਗੀ ਗਾਂ ਮਿਲ ਗਈ, ਤੇ ਫਿਰ ਉਸ ਹਿਸਾਬ ਨਾਲ ਲੈ ਆਈਦੀ ਆ।
ਹਾਂਜੀ ਹਾਂਜੀ।
ਵੀ ਨਾਲ ਇਹ ਵੀ ਕਿੱਤਾ ਆਪਣਾ ਚੱਲਦਾ ਰਹਿੰਦਾ।
ਹਾਂਜੀ ਹਾਂਜੀ।
ਤੇ ਫਿਰ ਇਹਦਾ ਨਾਂ ਸ਼ੇਰ ਦਾ?
ਇਹਦਾ ਗੁਰਨੂਰਪ੍ਰੀਤ ਸਿੰਘ।
ਗੁਰ ਗੁਰਨੂਰਪ੍ਰੀਤ ਸਿੰਘ।
ਨੂਰਪ੍ਰੀਤ।
ਪੁੱਤ ਕਿਵੇਂ ਆ? ਸਤਿ ਸ੍ਰੀ ਅਕਾਲ ਬੁਲਾ ਦਈਏ ਸਾਰਿਆਂ ਨੂੰ?
ਸਤਿ ਸ਼੍ਰੀ ਅਕਾਲ ਬੁਲਾਓ।
ਬੁਲਾ ਦੇ ਯਾਰ, ਐ ਨਾ ਕਰ, ਕਰਦੇ ਖੁਸ਼ ਸਾਰਿਆਂ ਨੂੰ, ਨਾ ਨਾਰਾਜ਼ ਕਰ। ਤੇ ਆਹ ਝੋਟੀ ਆਪਣੀ ਸੂਆ ਕਿਹੜਾ ਵੀਰੇ?
ਇਹ ਸੂਆ ਦੂਜਾ।
ਦੂਜਾ ਸੂਆ।
ਦੂਜਾ ਸੂਆ ਜੀ ਨਾਲ।
ਰੀਜਨਲ ਦੂਜਾ ਸੂਆ ਕਰਮਾਂ ਵਾਲੀ, ਹਨਾ?
ਹਾਂਜੀ।
ਤੇ ਬਾਈ ਜੀ ਇਹਨੇ ਪਹਿਲਣ ਨੇ ਦੁੱਧ ਕਿੰਨਾ ਕੁ ਇਹਦੇ ਮਾਲਕਾਂ ਤੋਂ ਪੁੱਛਿਆ?
ਪੁੱਛਿਆ ਹੋਣਾ ਘਰ ਵਾਲਿਆਂ ਨੇ, 10-11 ਕਿਲੋ ਪਹਿਲਣ ਨੇ ਭਰਿਆ ਹੈ।
ਯਾਰ ਬਾਈ ਭਰਿਆ ਤਾਂ ਹੋਊਗਾ, ਝੋਟੀ ਬਹੁਤ ਚੰਗੀ ਆ, ਹਨਾ?
10-11 ਕਿਲੋ ਜਾਇਜ਼ ਹੀ, ਜੇ ਆਖਦਾ 14 ਕਿਲੋ, 14 ਕਿਲੋ ਤੇ ਨਹੀਂ ਮੰਨਣ ਚ ਆਉਂਦਾ ਅਗਲਾ ਆਂਹਦਾ ਵੀ ਨਹੀਂ ਯਾਰ।
ਹਾਂ।
10-11 ਕਿਲੋ ਚੱਲ ਜਾਇਜ਼ ਹੀ ਹੈ।
ਤੇ ਬਾਕੀ ਇੱਕ ਰੰਗ ਕਾਲੀ ਆ ਸਾਰੀ, ਹਨਾ?
ਕਾਲੀ ਸ਼ਾਹ।
ਤੇ ਸਰੀਰ ਵੀ ਬੜਾ ਕਾਲਾ।
ਹਾਂਜੀ।
ਜਾਮਣ ਵਰਗੀ ਕਾਲੀ ਕਹਿ ਦਈਏ, ਹਨਾ?
ਹਾਂਜੀ ਹਾਂਜੀ।
ਤੇ ਥਣ ਚਵਾਈ ਵਾਲਾ।
ਹਾਂਜੀ, ਥਣ ਬਹੁਤ ਵਧੀਆ।
ਤੇ ਦਿਨ ਕਿੰਨੇ ਲੈ ਜੂ ਸ਼ਾਹ ਜੀ?
ਦਿਨ ਇਹ ਘਰ ਦੇ ਮੁਤਾਬਕ ਉਹਨਾਂ ਦੇ 10 ਦਿਨ ਉਹਦੇ ਲੈਂਦੀ ਹੈ।
ਹਫਤੇ ਦੇ ਵਿੱਚ ਵਿੱਚ, ਹਨਾ?
ਹਾਂ, ਬਾਕੀ ਕੋਈ ਪਹਿਲਾਂ ਵੀ ਸੂ ਸਕਦੀ, ਮਗਰੋਂ।
ਹਫਤੇ 10 ਦਿਨਾਂ ਚ ਸੂੰਦੀ ਆ।
ਹਾਂਜੀ ਹਾਂਜੀ।
ਤੇ ਥਣਾਂ ਵੱਲੋਂ ਭਾਰ ਵੱਲੋਂ ਗਾਰੰਟੀ?
ਥਣਾਂ ਦੀ ਤੇ ਭਾਰ ਦੀ ਗਾਰੰਟੀ, ਥਣ ਆਪਾਂ ਸਾਰੂ ਚੱਲਦੇ ਦੇਵਾਂਗੇ।
ਹਾਂ, ਅਗਲਾ ਆ ਕੇ ਆਪਦੇ ਟਿੱਪ ਕੇ ਲੈ ਜੇ।
ਟਿੱਪ ਕੇ ਲੈ ਜੇ। ਤੇ ਭਾਰ ਦੀ ਆਪਣੀ ਗਾਰੰਟੀ।
ਭਾਰ ਦੀ ਗਾਰੰਟੀ, ਕਿਉਂਕਿ ਨਹੀਂ ਤਾਂ ਭਾਰ ਵਾਲੀ ਮੈਂਹ ਥਣਾਂ 'ਚ ਵੀ ਠੁੱਕ ਜਾਂਦੀ ਹੈ ਨਾ।
ਹਾਂ, ਹਾਂ।
ਬਹੁਤ ਫਰਕ ਪੈਂਦਾ ਭਾਰ ਵਾਲੇ ਪਸ਼ੂ ਦਾ। ਤੇ ਕੱਢਿਓ ਬਾਹਰ ਮਾੜੀ ਜੀ। ਪੁੱਤ ਇੱਧਰ ਆ ਜਾ, ਪੈਰ ਨੰਗੇ ਆ ਸੋਹਣੇ ਤੇਰੇ। ਇੱਧਰ ਆ ਜਾ ਮੇਰਾ ਸ਼ੇਰ।
ਵੇਖਿਓ ਸੱਜਣੋ, ਕੱਦ ਕਾਠ ਦਾ ਜੇ ਗੈਸ ਲਾਇਓ ਤਾਂ ਹੁਣ ਵੀਰ ਦੇ ਕੱਦ ਤੋਂ ਲਾ ਸਕਦੇ ਆ ਤੁਸੀਂ, ਤੇ ਬਾਕੀ ਗਿਣਨ ਵਾਲੇ ਤਾਂ ਇੱਟਾਂ ਗਿਣ ਲੈਂਦੇ ਹੁੰਦੇ ਆ ਵੀ ਯਾਰ ਸਾਹਮਣੇ ਕੰਧ ਸੀਗੀ ਤੇ ਐਡਾ ਕੱਦ ਆ ਝੋਟੀ ਦਾ। ਵੱਡਾ ਕੱਦ ਕਾਠ ਆ, ਛੋਟਾ ਮੰਨ ਕੇ ਨਾ ਆਇਓ। ਤੇ ਥਣ ਲੇਵੇ ਦੀ ਕੁਆਲਿਟੀ ਬਹੁਤ ਠੋਸ ਰੱਖੂਗੀ, ਕਿਉਂਕਿ ਚੱਲ ਪੁੱਤ ਚੱਲ
ਆ ਜਾ ਉੱਤਗਾ
ਚੱਲ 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 ਚੱਲ, ਧਲਿਆਰੇ ਦੀ ਕਰਦੀ ਔਲ ਜੀ, ਹਨਾ?
ਅਸਲੇ ਜੋ ਲਿਆਰਾ ਪਾਇਆ ਹੋਣੀ ਇਹਨਾਂ ਨੇ ਸੰਗਲ ਹੀ
ਠੀਕ ਆ, ਢਿੱਲੀ ਜੀ ਛੱਡ ਦੇ ਇਹਨੂੰ ਕਿਰਾ ਖੁੱਲ ਕੇ ਜੇ ਤੁਰ ਲਈ। ਹਾਂ, ਵੇਖੋ ਸੱਜਣੋ,
ਰਹਿਣ ਦਾ।
ਸਿੰਗ ਪੂਰਾ ਚੰਗਾ ਤੇ ਬਾਡੀ ਸਟਰਕਚਰ ਵੀ ਪੂਰਾ ਚੰਗਾ, ਤੇ ਵੱਡੀ ਝੋਟੀ ਵਿਖਾ ਰਹੇ ਆ ਤੁਹਾਨੂੰ ਘਰਿਆਲੇ ਨਗਰ ਦੇ ਵਿੱਚੋਂ। ਵੇਖੋ ਲੇਵਾ ਜਿੰਨਾ ਰੱਖੂਗੀ ਠੋਸ ਤੇ ਦੁੱਧ ਵਾਲਾ ਰੱਖੂਗੀ, ਕਿਉਂਕਿ ਕੁਆਲਿਟੀ ਪੂਰੀ ਚੰਗੀ ਆ ਕੱਟੀ ਦੀ। ਘੁਮਾ ਲਈਏ। ਹਾਂ, ਇਹ ਇੱਥੋਂ ਇਹਦੇ ਫੇਸ ਕੁਆਲਿਟੀ, ਸਿੰਗ ਸੁੰਗ, ਬਾਕੀ ਤੁਹਾਨੂੰ ਬੰਨ ਕੇ ਨੇੜੇ ਤੋਂ ਵੀ ਹਰ ਪੱਖ ਵਿਖਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਜੇ ਕੋਲੇ ਆ ਕੇ ਵੀ ਵੇਖੋਗੇ ਸੱਜਣੋ, ਤੁਹਾਡੇ ਪਸੰਦ ਆਊਗੀ, ਕੋਈ ਐ ਨਹੀਂ ਗੱਲ ਵੀ ਵੀਡੀਓ 'ਚ ਜਚੂਗੀ ਇਹ, ਕਿਉਂਕਿ ਝੋਟੀ ਬਹੁਤ ਸ਼ਾਨਦਾਰ ਆ। ਤੇ ਜੇ ਚੰਗੀ ਝੋਟੀ ਲੱਭਦੇ ਸੀਗੇ, ਚੰਗੇ ਬੱਚੇ ਲੈਣੇ ਆ, ਚੰਗੇ ਬਰੀਡ ਤੇ ਕੰਮ ਕਰਨਾ, ਤਾਂ ਵੀ ਆਪਣੇ ਪੱਖ 'ਚ ਰਹੂਗੀ, ਕਿਉਂਕਿ ਚੰਗੀ ਝੋਟੀ ਆ। ਵੇਖੋ ਇਹਦੀ ਥਣ ਦਾ ਸਾਈਜ਼, ਆਪਸੀ ਗੈਪ ਦੂਰੀ ਕਰਮਾਂ ਵਾਲੀ, ਇਹ ਆ ਵੇਖੋ ਬਰੀਕੀ ਕਿੰਨੀ ਲੱਗੀ ਆ। ਤੇ ਬਾਕੀ ਜੋ ਆ ਸਾਰਾ ਕੁਝ ਤੁਹਾਡੇ ਸਾਹਮਣੇ ਕਰਤਾ। ਤੇ ਵੀਰੇ ਫਿਰ ਇਹਦੀ ਹੁਣ ਆਪਾਂ ਮੰਨ ਲਓ ਵੀ ਬੜੀ ਸਿਫਤ ਸਲਾਹਤ ਵਾਲੀ ਚੀਜ਼ ਆਪਣੀ ਬਹੁਤ ਚੰਗੀ ਆ ਕੱਟੀ ਦੀ, ਹਨਾ?
ਹਾਂਜੀ ਹਾਂਜੀ।
ਤੇ ਇਹਦਾ ਰੇਟ ਕੀ ਰਹੂਗਾ?
ਰੇਟ ਕੋਈ 10 ਨਹੀਂ 15 ਨਹੀਂ ਕਰਨਾ, ਇੱਕ ਪੰਜ ਦੀ ਆਪਾਂ ਹਾਂ ਨਾ ਕਰ ਦੇਣੀ, ਵਿੱਚੋਂ ਕੋਈ ਛੋੜ ਛੱਪਾ ਕਰਾਂਗੇ।
1,05,000 ਦੀ, ਉਹਦੇ ਚੋਂ ਛੋਟ ਛੱਪਾ ਕਰ ਦਿਆਂਗੇ।
ਹਾਂ, ਉਹ ਮਾਨਤਾ ਕਰਦਾ ਖੁੱਲਾ ਹੀ।
ਨਹੀਂ, ਚੰਗੀ ਗੱਲ, ਖੁੱਲਾ ਮਾਨਤਾਨ ਵੀ ਕਰਾਂਗੇ।
ਖੁੱਲਾ ਖੁੱਲਾ।
ਲਓ ਵੀ ਸੱਜਣੋ, ਹੁਣ ਬਾਕੀ ਤੁਸੀਂ ਰੋਜ਼ ਵੀਡੀਓ ਵੇਹਣੇ ਆ, ਕੋਈ ਇੱਕ 10 ਇੱਕ 15 ਮੁੱਲ ਨਹੀਂ, ਤੇ ਅੱਜ ਗੱਭਣ ਦੇ ਹਿਸਾਬ ਨਾਲ ਹੀ ਮੁੱਲ ਕਰਤਾ ਵੀ ਇੱਕ ਪੰਜ ਚੋਂ ਵੀ ਖੁੱਲਾ ਮਾਨਤਾਨ ਆ।
ਹਾਂਜੀ,
ਤੇ ਸੂਈ ਝੋਟੀ ਦਾ ਰੇਟ ਤਾਂ ਤੁਸੀਂ ਵੀ ਗੈਸ ਲਾ ਲਿਓ ਵੀ ਹੋਰ ਹੋਊਗਾ, ਕਿਉਂਕਿ ਕੱਟੀ ਚੰਗੀ ਆ ਤੇ ਚੰਗੇ ਭਾਅ 'ਚ ਹੀ ਵੀਰ ਨੇ ਦੱਸਤੀ ਆਪਾਂ ਨੂੰ।
ਉਹ ਤਾਂ ਫਿਰ ਮੁੜ ਕੇ ਉਸ ਹਿਸਾਬ ਨਾਲ ਆਉਣੀ ਇਹਨਾਂ ਨੂੰ। ਹਾਂਜੀ,
ਤੇ ਵੀਰੇ ਆ ਮੈਂ
ਇਹ ਮੈਂ ਗੱਭਣ, ਇਹ ਵੀ 10 ਦਿਨ ਕੱਢਦੀ ਆ।
ਓਕੇ ਹੈ ਗੱਭਣ ਤੇ 10 ਦਿਨ ਇਹ ਵੀ ਲੈਂਦੀ ਆ। ਤੇ ਸੂਆ ਇਹ ਕਿਹੜਾ ਲੈ?
ਹਾਂ, 10 ਦਿਨ। ਸੂਆ ਲਾ ਲਓ, ਕੋਈ ਚੌਥਾ ਲਾ ਲਓ, ਕੋਈ ਤੀਜਾ ਲਾ ਲਓ, ਆਪਣੀ ਕਿਹੜੀ ਕਰਦੀ ਆ।
ਓਕੇ ਰਿਪੋਰਟ ਵੀ ਅਗਲਾ ਗੈਸ ਲੈਣ ਵਾਲਾ ਆਪੇ ਹੀ ਲਾ ਲੇ, ਚੌਥਾ ਲਾ ਲੇ, ਤੀਜਾ ਲਾ ਲੇ, ਜਿਹੜੇ ਵੀ ਸੱਜਣ ਨੇ ਖਰੀਦਣੀ ਆ।
ਬਾਕੀ ਅਗਲੇ ਦੇ ਆਪੇ ਜਿਹੜੇ। ਹਾਂਜੀ ਹਾਂਜੀ।
ਤੇ ਇਹਨੇ ਦੁੱਧ ਤਾਂ ਪਾਇਆ ਹੋਊ ਚੰਗਾ ਮੇਰਾ ਮੰਨਣਾ, ਬਾਕੀ ਕਿੰਨਾ ਹਨਾ ਦੁੱਧ ਇਹਨੇ 13-14 ਕਿਲੋ ਕਰਮ ਵਾਲੀ ਨੇ ਮਗਰਲੇ ਸੂਏ ਦਿੱਤਾ ਹੋਊਗਾ।
ਇਹ ਤਾਂ ਦੁੱਧ 13-14 ਕਿਲੋ। ਹਾਂਜੀ ਹਾਂਜੀ।
ਥਣਾ ਥੁਣਾ ਲਓ ਭਾਰ ਲਓ, ਇਹਦੀ ਵੀ ਗਾਰੰਟੀ, ਇਹਦੀ ਵੀ ਤੋਰ ਕਰਾ ਚੱਕ ਮੇਰਾ ਭਰਾ।
ਭਾਰ ਵਾਲੀ ਆਪਣੀ ਗਰੰਟੀ ਉਥਣਾ ਦੀ ਐਨ।
ਲਓ ਵੀ ਸੱਜਣੋ, ਸਿੱਧੀਆਂ ਗੱਲਾਂ ਵੀ ਸੂਆ ਤੁਸੀਂ ਮੰਨ ਲਿਓ, ਕੱਲਾ ਸਿੰਗਾਂ ਤੇ ਨਾ ਜਾ ਵੜਿਆ ਕਰੋ ਵੀ ਕਈ ਬੰਦੇ ਨਾ ਮੈਂ ਵੇਖੇ ਆ ਵੀ ਸਿੰਗ ਵੇਖ ਕੇ ਤੇ ਆਈਡੀਆ ਲਾ ਲੈਂਦੇ, ਕਈ ਮਈਆਂ ਵੱਡੀਆਂ ਹੋ ਕੇ ਵੀ ਬਣਦੀਆਂ, ਇਹ ਵੀ ਨੋਟ ਕਰਿਓ। ਸੂਆ ਤੀਜਾ ਲਾ ਲਿਓ, ਚੌਥਾ ਲਾ ਲਿਓ, ਬਸ ਪੁੱਤ ਬਸ, ਇਹ ਤੁਹਾਡੇ ਤੇ ਡਿਪੈਂਡ ਆ। ਹਾਈਟ ਮੀਡੀਅਮ ਆ, ਜਿਹੜੀ ਮੀਡੀਅਮ ਆ ਤੁਹਾਨੂੰ ਦੱਸਾਂਗੇ, ਜਿਹੜੀ ਵੱਡੀ ਝੋਟੀ ਸੀ ਉਹ ਤੁਹਾਨੂੰ ਦੱਸਤਾ। ਥੋੜੀ ਜੀ ਕੈਮਰੇ ਤੋਂ ਡਰਦੀ ਆ ਤੇ ਬਾਕੀ ਲੇਵਾ ਭਾਂਡਾ ਖੁੱਲਾ ਤਿਆਰ ਕਰੂਗੀ, ਕੋਈ ਇਹੋ ਜੀ ਗੱਲ ਨਹੀਂ। ਵੇਖੋ ਕਿਉਂਕਿ ਢਿੱਲਾਂ ਢੁੱਲਾਂ ਬਹੁਤ ਚੰਗੀਆਂ।
ਤੇ ਜਿਵੇਂ ਮੈਂ ਤੁਹਾਨੂੰ ਦੱਸਿਆ ਨਾ, ਮੇਰੇ ਤੋਂ ਥੋੜ੍ਹੇ ਜਿਹਾ ਇੱਕ ਤਾਂ ਕੱਪੜਿਆਂ ਦਾ ਪੈ ਜਾਂਦਾ ਫਰਕ ਸੱਜਣੋ, ਤੇ ਇੱਕ ਕੈਮਰੇ ਦਾ ਥੋੜ੍ਹਾ ਜਿਹਾ ਕਈ ਪਸ਼ੂ ਘਬਰਾ ਜਾਂਦੇ ਆ। ਹਾਂ, ਕੋਈ ਨਹੀਂ, ਧਿਆਨ ਨਾਲ ਪੈਰ ਨਾ ਮਿੱਧਦੇ, ਹੋਰ ਕੋਈ ਚੱਕਰ ਨਹੀਂ। ਵੇਖੋ ਤੇ ਥਣਾਂ ਵੱਲੋਂ ਭਾਰ ਵੱਲੋਂ ਤੁਸੀਂ ਵੀਰ ਕਹਿੰਦਾ ਵੀ ਥਣ ਟਿੱਪ ਕੇ ਲੈ ਜਿਓ ਤੇ ਭਾਰ ਦੀ ਸਾਡੀ ਗਰੰਟੀ।
ਹਾਂਜੀ, ਭਾਰ ਦੀ ਆਪਣੀ ਗਾਰੰਟੀ।
ਠੀਕ ਆ, ਧਿਆਨ ਨਾਲ ਮਾੜਾ ਜਿਹਾ ਪੈਰ ਬਚਾਈ। ਤੇ ਬਾਕੀ ਆਹ ਝੋਟੀ ਤਾਂ ਨਾ ਜਿਵੇਂ ਮੈਂ ਕਹਿ ਦਿਆਂ ਵੀ ਅੱਖਾਂ ਮੀਟ ਕੇ ਖਰੀਦਦਾਰੀ ਕਰ ਲਿਓ, ਹਰ ਪੱਖ ਤੋਂ ਲਾਭਦਾਇਕ ਰਹੂਗੀ। ਚਲੋ ਨੀਰ ਤੁਹਾਡੇ ਮੁਕੱਦਰਾਂ ਦਾ ਰਹੂਗਾ ਤੇ ਬਾਕੀ ਪਰ ਇੰਨੀ ਕੁਆਲਿਟੀ ਜਦੋਂ ਲੱਭਣ ਲੱਗੀ ਨਾ ਸੱਜਣੋ, ਬੜੀ ਘੱਟ ਇਹ ਚੀਜ਼ਾਂ ਲੱਭਦੀਆਂ। ਤੇ ਇੱਕ ਪੰਜ ਚੋਂ ਵੀ ਖੁੱਲਾ ਮਾਨਤਾਨ ਆ।
ਹਾਂਜੀ।
ਤੇ ਜੇ ਚੰਗਾ ਦੁੱਧ ਤੇ ਲਾਉਣੀ ਆ ਮੈਂਹ, ਤੇ ਦੁੱਧ ਤੇ ਲਾਉਣ ਨੂੰ ਆ ਵੀ ਮੈਂਹ ਨਹੀਂ ਮਾੜੀ ਸੱਜਣੋ। ਬਈ ਆਪਣੇ ਤਜਰਬੇ ਦੇ ਹਿਸਾਬ ਨਾਲ ਝੋਟੀ ਵੀ ਦੁੱਧ ਤਾਂ ਯਾਰ 12-13 ਕਿਲੋ ਖੁੱਲਾ ਦੇਊਗੀ ਐਤਕੀ, ਹਨਾ?
ਹਾਂ, 12-13 ਕਿਲੋ ਦਊ ਖੁੱਲਾ।
ਤੇ ਆ ਵੀ ਚੰਗਾ ਬੰਦਾ ਸਾਂਭਣ ਵਾਲਾ ਹੋਵੇ 13-14 ਦੁੱਧ ਦੇਊ।
ਹਾਂਜੀ ਹਾਂਜੀ।
ਓਕੇ, ਇਹਦਾ ਰੇਟ ਸ਼ਾਹ ਜੀ ਕੀ ਰਹੂਗਾ?
ਇਹਦੇ ਇੱਕੋ ਮੁੱਲ ਕਰਨਾ 75,000 ਰੁਪਏ।
75,000 ਰੁਪਈਆ ਇਹਦਾ ਮੁੱਲ ਆ, ਵਿੱਚੋਂ ਮਾੜਾ ਮੋਟਾ ਛੋਟ ਛੱਪਾ ਕਰ ਦਿਆਂਗੇ।
ਦੇਣ ਲੈਣ। ਹਾਂ, ਉਹ ਕਰਾਂਗੇ, ਛੋਟ ਛੱਪਾ ਕਰਾਂਗੇ।
ਧੰਨਵਾਦ ਆ ਵੀਰੇ।
ਇਹ ਨਹੀਂ ਵੀ ਆਪਾਂ ਵੀ ਇੱਥੇ ਸੋਹਣੀ ਕਰਨੀ।
ਵੀ ਆਹ ਵੀ ਇੱਥੇ ਗੰਢ ਨਹੀਂ ਦੇਤੀ ਵੀ ਯਾਰ ਇਦੂੰ ਗਾਂਹ ਹੋਣ ਹੀ ਨਹੀਂ ਦੇਣਾ।
ਆਹ ਨਹੀਂ ਨਹੀਂ,
ਵੀ ਚਲੋ ਕੋਈ ਸੱਜਣ ਪਿਆਰ ਨਾਲ ਗੱਲ ਕਰਦਾ ਤਾਂ ਦਿਲ ਜਿੱਤਦਾ ਤਾਂ ਹੋਰ ਵੀ ਮਾਨਤਾਨ ਕਰ ਦਿਆਂਗੇ, ਹਨਾ?
ਆਹੋ ਨਹੀਂ, ਉਹ ਕਰਾਂਗੇ। ਆਹੋ, ਹਾਂਜੀ ਹਾਂਜੀ। ਨਹੀਂ, ਉਹ ਤਾਂ ਫਿਰ ਅਗਲੇ ਭੈਣ ਭਰਾ ਦਾ ਬਣਦਾ ਹੀ ਆ ਮਾਨ।
ਬਣਦਾ ਹੀ ਆ। 75,000 ਰੁਪਈਆ ਆ ਜੀ ਐਨ ਸੱਜਣੋ, 75,000 ਦੇ ਵਿੱਚ ਪੂਰੀ ਚੰਗੀ ਨਿੱਗਰ ਪਲੀ ਸੰਭੀ ਤੇ ਦੁੱਧ ਵਾਲੀ ਮੈਂਹ ਦੀ ਕੁਆਲਿਟੀ। ਤੇ ਆਹ ਝੋਟੀ ਵੀ ਤੁਹਾਨੂੰ ਜਿਵੇਂ ਮੈਂ ਦੱਸਤੀ ਆ ਨਾ ਪਹਿਲਾਂ, ਵਾਰ-ਵਾਰ ਨਹੀਂ। ਤੇ ਸਿੰਗ ਸੁੰਗ ਫੇਸ ਕੁਆਲਿਟੀ ਬਹੁਤ ਦਿਲ ਲੱਗੀ ਆ ਕੱਟੀ, ਤੁਹਾਡੇ ਵੀ ਪਸੰਦ ਆਊਗੀ ਕਿਉਂਕਿ ਤੁਸੀਂ ਜਦੋਂ ਕੋਲੇ ਆ ਕੇ ਵੇਖੀ ਤਾਂ ਇੱਕ ਰੰਗ ਕਾਲੀ ਝੋਟੀ ਆ, ਸਾਰੀ ਜੈਡ ਬਲੈਕ। ਤੇ ਇੱਕ ਪੰਜ ਚੋਂ ਪਿਆਰ ਮੁਹੱਬਤ ਤੁਸੀਂ ਕਿੰਨਾ ਕਰਾ ਲੈਣਾ ਉਹ ਤੁਹਾਡੇ ਤੇ ਆ। ਆ ਫੇਰ ਚੈੱਕ ਕਰ ਲਓ। ਤੇ ਉਦੋਂ ਗਾਂਹ ਆ ਗਈ ਆ, ਇਹਦੀ ਵੀ ਆਪਾਂ ਤੋਰ ਤਾਰ ਚੈੱਕ ਕਰਾਤੀ ਤੁਹਾਨੂੰ ਹਰ ਪੱਖ ਤੋਂ, 75,000 ਚੋਂ ਮਾਨਤਾਨ। ਧੰਨਵਾਦ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਠੀਕ ਹੈ ਵੀਰ ਜੀ, ਸਤਿ ਸ਼੍ਰੀ ਅਕਾਲ।
ਓਕੇ ਜੀ, ਸਤਿ ਸ਼੍ਰੀ ਅਕਾਲ।